ਜਦੋਂ ਮਤਲਬ ਆਣ ਕੇ ਪੱਕਦੀ ਆ ਉਦੋਂ ਤੱਕ ਵੀ ਸਮਾਰਾਲ ਕਰਦੀ ਦੀ ਜਦੋਂ ਹਨ ਕੁਦਰਤੀ ਮਾਰ ਪੈਂਦੀ ਆ ਉਹ ਜਿਸ ਤਰ੍ਹਾਂ ਹੁਣ ਬਾਰਿਸ਼ ਕਰਕੇ ਸਾਡੀ ਫਸਲ ਜਿਹੜੀ ਆ ਉਹ ਖਰਾਬ ਹੋ ਚੁੱਕੀ ਆ ਕੁਝ ਕਿਸਾਨਾਂ ਨੇ ਕੰਪੇਨ ਨਾ ਦੋ ਚਾਰ ਦਿਨ ਪਹਿਲਾਂ ਵੜਾਇਆ ਵੀ ਕਿਸੇ ਕੱਲ ਵੜਾਇਆ ਕਿਸੇ ਪੈਜੋ ਬਾਸ ਮੁੜ ਕੇ ਆਈਏ ਕੰਪੇਨ ਉਹਦੇ ਖੇਤ ਪੱਕੇ ਸਾਰੀ ਫਸਲ ਤਿਆਰ ਆ ਉਹ ਵਾੜੇ ਖੜਦੇ ਸੀ ਬੱਦਲ ਹਲੇ ਉੱਪਰ ਆ ਪੰਜਾਬ ਸਰਕਾਰ ਨੂੰ ਅਪੀਲ ਕਰਾਂਗੇ ਜੇ ਸਪੈਸ਼ਲ ਗਰਦਾਵਰੀ ਕਰਾ ਕੇ ਜਿਹੜਾ ਕਿਸਾਨਾਂ ਦਾ ਮੁਆਵਜ਼ਾ ਜਿੰਨਾ ਬਣਦਾ ਵਾ ਜਿੰਨਾ ਨੁਕਸਾਨ ਹੋਇਆ ਮੁਆਜਤਾ ਜਾਵੇ ਕੋਈ ਪਤਾ ਨਹੀਂ ਆਉਣ ਵਾਲੇ ਸਮੇਂ ਵਿੱਚ ਸਾਨੂੰ ਵਧਣ ਦਾ ਮੌਕਾ ਮਿਲਣਾ ਵੀ ਹੈ ਕਿ ਨਹੀਂ ਮਿਲਣਾ ਅੱਜੇ ਤਾਂ ਸਾਡੀ ਆਸ ਆ ਪਰ ਜਿੰਨਾ ਵੀ ਨੁਕਸਾਨ ਅੱਜ ਤੱਕ ਹੋ ਚੁੱਕਾ ਹੈ ਇਸ ਵੇਲੇ 50% ਤੋਂ ਪਲੱਸ ਹੋ ਚੁੱਕਾ ਹੈ ਜੁੰਦੇਓ ਚੋਲੇ ਦੀ ਫਸਲ ਜਿਹੜੀ ਲੱਗ ਚੁੱਕੀ ਆ ਬੇਮੌਸਮੀ ਬਾਰਿਸ਼ ਹੋਈ ਹੈ ਜੀ ਦੇਖੋ ਜੀ ਮੈਂ ਬਲੰਦਰ ਸਿੰਘ ਬੋਲਦਾ ਪਿੰਡ ਸਲੇਮਪੁਰਾ ਸੀਲਿੰਗ ਨਾਲਾ ਜ਼ਿਲ੍ਹਾ ਅੰਮ੍ਰਿਤਸਰ ਸਾਡੀ ਬੇਮੌਸਮੀ ਬਾਰਿਸ਼ ਹੋਈ ਆ ਇਹਨੇ ਬਹੁਤ ਵੱਡਾ ਜੀਮਦਾਰਾਨ ਇਨਸਾਨ ਕਰ ਦਿੱਤਾ ਵਾ ਹੁਣ ਝੋਨੇ ਪੱਕੇ ਹੀ ਕੁਝ ਕਿਸਾਨਾਂ ਨੇ ਕੰਪੈਨ ਨਾ ਦੋ ਚਾਰ ਦਿਨ ਪਹਿਲਾਂ ਵੜਾਇਆ ਵੀ ਕਿਸੇ ਨੇ ਕੱਲ ਵੜਾਇਆ ਕਿਸੇ ਪੈਚੋ ਬਾਸ ਹੁਣ ਕੇ ਆਈਏ ਕੰਪੈਨ ਉਹਦੇ ਖੇਤ ਪੱਕੇ ਸਾਰੀ ਫਸਲ ਤਿਆਰ ਆ ਉਹ ਵਾੜੇ ਖੜਨੀ ਸੀ ਬੱਦਲ ਹਲੇ ਉੱਪਰ ਆ ਤੇ ਜ਼ਿੰਮੇਦਾਰ ਜਿਹੜੀ ਰੋਟੀ ਛੁੱਟੀ ਪਈ ਆ ਨੁਕਸਾਨ ਬਹੁਤ ਵੱਡਾ ਤੇ ਇਹ ਹੁਣ ਫਸਲ ਜੇ ਨਹੀਂ ਮੈਂ ਇਹਨੂੰ ਆਪਾਂ ਮੰਡੀਆਂ 'ਚ ਖੜਨ ਵਾਸਤੇ ਜੋ ਸਾਨੂੰ ਵਾਜਿਬ ਰੇਟ ਮਿਲਣਾ ਚਾਹੀਦਾ ਹੈ ਐਮ ਐਸ ਸੀ ਐਮ ਐਸ ਸੀ ਲਾਗੂ ਨਹੀਂ ਚਾਹੀਦੀ ਇਹਦੇ ਸੈਂਟਰਲ ਸਰਕਾਰ ਨੂੰ ਕਹਾਂਗੇ ਉਹ ਵੀ ਪਹਿਲਾਂ ਵੀ ਚੌਦ ਜਿਹੜਾ ਜੇ ਸਾਨੂੰ ਬਹਾਨਾ ਵਾ ਕੇਵਰੇ ਲਾਜਿੰਦਾ ਸੈਂਦਰ ਮਾਲਕਾਂ ਨੂੰ ਇਹ ਸੈਂਟਰ ਬੋਰਡ ਸਾਡਾ ਚਾਵਲ ਦੀ ਚੁੱਕਰੀ ਸੈਂਟਰ ਬੋਰਡ ਗਵਰਨਮੈਂਟ ਵੀ ਹੱਥ ਫੜੇ ਤੇ ਪੰਜਾਬ ਸਰਕਾਰ ਨੂੰ ਅਪੀਲ ਕਰਾਂਗੇ ਜੇ ਇਹ ਸਪੈਸ਼ਲ ਗਰਦਾਵਰੀ ਕਰਾ ਕੇ ਜਿਹੜਾ ਕਿਸਾਨਾਂ ਦਾ ਮੁਆਵਜ਼ਾ ਜਿੰਨਾ ਬਣਦਾ ਵਾ ਜਿੰਨਾ ਨੁਕਸਾਨ ਹੋਇਆ ਮੁਆਵਜ਼ਾ ਤਾ ਜਾਵੇ ਤੇ ਪ੍ਰਮਾਤਮਾ ਕੀ ਅਰਦਾਸ ਕਰਦੇ ਆ ਕਿ ਪ੍ਰਮਾਤਮਾ ਰਹਿਮ ਕਰੇ ਜ਼ਿੰਮੇਵਾਰ ਉਤੇ ਅੱਗੇ ਇਦਾਂ ਦਾ ਕੋਈ ਨੁਕਸਾਨ ਨਾ ਆਵੇ ਹੁਣ ਬਾਰਿਸ਼ ਵੀ ਵੈਸੇ ਲੋੜਦੀਆਂ ਬੇਮੌਸਮੀ ਮਾਰ ਜਿਹੜੀ ਬਾਰਿਸ਼ ਆ ਇਹ ਮਾਰ ਜ਼ਮੀਨਾਂ ਦੇ ਕੋ ਨਹੀਂ ਚੱਲੀ ਜਾਂਦੀ ਜ਼ਿੰਮੇਵਾਰ ਪਹਿਲਾਂ ਲੱਕ ਟੁੱਟਾ ਵਾ ਪਹਿਲਾਂ ਕਰਜ਼ੇ ਦੇ ਬੋਝ ਥੱਲੇ ਆ ਨੀ ਨਾ ਆਇਆ ਜੀ ਸੁਭਾ ਸਿੰਘ ਜ ਕਿੰਨਾ ਕੁ ਨੁਕਸਾਨ ਆ ਕਿੱਦਾਂ ਪਾਲੀ ਫਸਲ ਫਸਲ ਤੇ ਜੋ ਅਸੀਂ ਦੈਨਿਆਂ ਦੇ ਬੂਟੇ ਲਾਉਣੇ ਆ ਜਦੋਂ ਕੱਦੂ ਕਰ ਲਈਦਾ ਉਦੋਂ ਹੀ ਮਤਲਬ ਅਸੀਂ ਸਾਹਮਦੇ ਸੰਭਾਲ ਕਰਨੇ ਸ਼ੁਰੂ ਕਰ ਦੇਈ ਦੀ ਆ ਜਦੋਂ ਮਤਲਬ ਆਣ ਕੇ ਪੱਕਦੀ ਆ ਉਦੋਂ ਤੱਕ ਵੀ ਸੰਭਾਲ ਕਰ ਦੇਈ ਦੀ ਆ ਜਦੋਂ ਹਨ ਕੁਦਰਤੀ ਮਾਰ ਪੈਂਦੀ ਆ ਉਹ ਜਿਸ ਤਰ੍ਹਾਂ ਹੁਣ ਬਾਰਿਸ਼ ਕਰਕੇ ਸਾਡੀ ਫਸਲ ਜਿਹੜੀ ਆ ਉਹ ਖਰਾਬ ਹੋ ਚੁੱਕੀ ਆ ਜੇ ਮੌਸਮ ਬਰਸਾਤ ਜਿਆਦੀ ਹੋ ਜਾਂਦੀ ਐ ਚ ਪਾਣੀ ਖੜ ਜਾਂਦਾ ਪਾਣੀ ਖੜ ਕੇ ਸਾਨੂੰ ਵਧਣੀ ਮੁਸ਼ਕਲ ਹੋ ਜਾਂਦੀ ਆ ਜੇ ਅਸੀਂ ਵੱਡ ਵਡਾ ਕੇ ਥੋੜੀ ਬੋਧੀ ਜਿਹੜੀ ਵੱਜਦੀ ਆ ਅਸੀਂ ਮੰਡੀ ਲੈ ਜਾਂਦੇ ਆ ਉੱਥੇ ਜਾ ਕੇ ਰੱਖੀਦੀ ਆ ਉਹ ਰੇਟ ਨਹੀਂ ਸਾਨੂੰ ਲੱਗਦਾ ਜ ਇਹ ਇਹਨੂੰ ਫਸਲ ਨੂੰ ਛੇਤੀ ਕਰੋ ਇਹਨੂੰ ਕੋ ਚਕਾਓ ਸਾਡੇ ਕੋ ਥਾਂ ਨਹੀਂ ਜਗ੍ਹਾ ਨਹੀਂ ਗਈ ਤੁਸੀਂ ਥਾਂ ਵਿਲਾ ਕਰੋਗੇ ਤੇ ਦੂਹਰੀ ਢੇਰੀ ਦੇ ਥਾਂ ਤੇ ਲੱਗੇਗੀ ਉਹ ਫਿਰ ਸਾਨੂੰ ਮਜਬੂਰੀ ਕਰਨਾ ਤੇ ਅਸੀਂ ਘੱਟ ਲਿਓਣ ਜੋ ਗਿਆ ਨਾ ਹੀ ਉੱਥੇ ਵੇਚਣ ਜੋ ਗਿਆ ਅਸੀਂ ਜਿੱਤਰਾ ਵੀ ਜਿੰਨਾ ਕੋਈ ਸਾਨੂੰ ਮੁੱਲ ਮਿਲਦਾ ਉਸੇ ਹਿਸਾਬ ਨਾਲ ਹੀ ਵੇਚ ਕੇ ਤੇ ਫਿਰ ਆ ਜਨੇ ਘਰ ਨੂੰ ਸਾਡੇ ਜਿਹੜੇ ਖਰਚੇ ਲਾਗਤ ਲੱਗਦੀ ਉਹ ਪੂਰੀ ਨਹੀਂ ਹੁੰਦੀ ਕਿ ਕਿ ਸਾਨੂੰ ਮੁਸ਼ਕਲਾ ਹੋ ਜਾਂਦਾ ਗਾਂ ਖਰਚਾ ਕਰਨ ਵਿੱਚੋਂ ਲਈਏ ਤੇ ਕਿੱਥੋਂ ਲਿਆਈਏ ਉਹ ਫਿਰ ਸਾਨੂੰ ਮੁਸ਼ਕਲ ਹੋ ਜਾਂਦਾ ਜਿਹੜਾ ਬੰਦਾ ਤੇ ਕੋਈ ਨੌਕਰੀ ਕਰਦਾ ਉਹਨੂੰ ਤੇ ਥੋੜੀ ਬੋਦੀ ਸਹਾਇਤਾ ਹੋ ਜਾਂਦੀ ਜਾਂ ਨਰਾ ਜਮੀਂਦਾਰ ਆ ਉਹਦਾ ਬਹੁਤ ਮੁਸ਼ਕਲ ਹੋ ਜਾਂਦਾ ਗੁਜ਼ਾਰਾ ਚੱਲਣਾ ਉਹਦਾ ਠੀਕ ਠਾਕ ਨਹੀਂ ਚੱਲਦਾ ਸਾਨੂੰ ਕੋਈ ਨਾ ਕੋਈ ਥੋੜਾ ਬਿਦਾ ਇਹਦੀ ਗਦਾਵਰੀ ਕਰਕੇ ਥੋੜਾ ਬਹੁਤਾ ਸਾਨੂੰ ਕੋਈ ਨਾ ਕੋਈ ਜੀ ਦਾ ਮਿਲਣਾ ਚਾਹੀਦਾ ਕੀ ਨਾ ਆ ਕੀ ਕਹਿਣਾ ਚਾਹੁੰਦੇ ਹੋ ਕਿਹੜਾ ਪਿੰਡ ਹੈ ਕਿੰਨਾ ਕੁ ਨੁਕਸਾਨ ਹੋਇਆ ਜੀ ਤੁਸੀਂ ਸਲੇਮਪੁਰਾ ਪਿੰਡ ਤੋਂ बोल ਰਹੇ ਹੋ ਕਿੰਨਾ ਕੁ ਨੁਕਸਾਨ ਹੈ ਜਿਹੜੀ ਫਸਲ ਦੀ ਫਸਲ ਦਾ ਤੱਕ ਤਕਰੀਬਨ ਨੁਕਸਾਨ 50% ਕੀ ਕਹਿੰਦੇ ਹੋ ਸਰਕਾਰ ਸਰਕਾਰ ਇਹ ਬੈਂਤੀ ਹੈ ਕਿ ਇਹਦੀ ਸਪੈਸ਼ਲ ਕਰਤਾਵਰੀ ਕਰਾ ਕੇ ਤੇ ਮੁਆਵਜ਼ਾ ਦਿੱਤਾ ਜਾਵੇ ਦੇ ਆ ਦੇ ਕਿੰਨਾ ਕ ਨੁਕਸਾਨ ਹੈ ਕਿਸ ਤਰ੍ਹਾਂ ਵੇਖਦੇ ਜਿਹੜੀ ਇਹ ਝੋਲ ਫਸਲ ਵੀ ਮੈਂ ਜੀ ਕਿਸਾਨ ਪਿੰਡ ਸਲੇਮਪੁਰ ਅਤਸੀ ਲਈ ਨਾਲ ਜ਼ਿਲ੍ਹਾ ਅਮਰਸਰ ਤੋਂ ਆ ਸਾਡੇ ਪਿੰਡ ਦੇ ਵਿੱਚ ਇਸ ਵੇਲੇ ਬੇਮੌਸਮੀ ਜਿਹੜੀ ਬਰਸਾਤ ਹੋਈ ਆ ਉਹਦੇ ਨਾਲ ਸਾਡੇ ਜਿਹੜੀ ਫਸਲ ਪੌਦ ਪੱਕੀ ਹੋਈ ਸੀਗੀ ਉਹਦਾ ਟੋਟਲੀ ਨੁਕਸਾਨ ਹੋ ਚੁੱਕਾ ਹੈ ਜਿੱਦਾਂ ਆਪਾਂ ਕਹਿ ਦਿੰਦੇ 50% ਜਾਂ 60% ਆ ਇਹਦੇ ਹੁਣ ਕਟਾਂਗੇ ਤੇ ਪਤਾ ਲੱਗਣਾ ਅਜੇ ਬਾਰਿਸ਼ ਬੰਦ ਨਹੀਂ ਹੋਈ ਅਜੇ ਬੱਦਲ ਸਿਰ ਤੇ ਆ ਕੋਈ ਪਤਾ ਨਹੀਂ ਆਉਣ ਵਾਲੇ ਸਮੇਂ ਵਿੱਚ ਸਾਨੂੰ ਵਟਲ ਦਾ ਮੌਕਾ ਮਿਲਣਾ ਵੀ ਹੈ ਕਿ ਨਹੀਂ ਮਿਲਣਾ ਅਜੇ ਤਾਂ ਸਾਡੀ ਆਸ ਆ ਪਰ ਜਿੰਨਾ ਵੀ ਨੁਕਸਾਨ ਅਜੇ ਤੱਕ ਹੋ ਚੁੱਕਾ ਹੈ ਇਸ ਵੇਲੇ 50% ਤੋਂ ਪਲੱਸ ਹੋ ਚੁੱਕਾ ਹੈ ਅਸੀਂ ਸਰਕਾਰ ਤੋਂ ਬੁਰਜ ਅਪੀਲ ਕਰਦੇ ਹਾਂ ਜਿੱਦਾਂ ਮੇਰੇ ਵੀਰ ਡਾਕਟਰ ਸਾਹਿਬ ਕਹਿ ਰਹੇ ਨੇ ਕਿ ਸਾਨੂੰ ਸਪੈਸ਼ਲ ਕਰਦਾਵਰੀ ਜਿਹੜੀ ਆ ਉਹਦੇ ਆਰਡਰ ਕੀਤੇ ਜਾਣ ਔਰ ਸਾਨੂੰ ਮੁਆਵਜ਼ਾ ਤੋਂ ਆਇਆ ਜਾਵੇ ਤੇ ਦੂਸਰਾ ਸਾਡਾ ਜਿਹੜਾ ਸਮਰਥਨ ਮੋਲ ਹੈ ਘੱਟ ਤੋਂ ਘੱਟ ਜਿਹੜਾ ਵਾ ਉਹ ਤੇ ਸਾਨੂੰ ਕੰਮ ਸੇ ਕਮ ਜਿਹੜਾ ਵਾ ਆ ਜਾਵੇ ਤਾਂ ਤਾਂ ਕਿ ਕਿਸਾਨ ਦਾ ਘਰ ਪੂਰਾ ਹੋ ਸਕੇ ਕਿਉਂਕਿ ਖਰਚਿਆਂ ਦੀ ਗੱਲ ਕੀਤੀ ਜਾਂਦੀ ਆ ਸਾਨੂੰ ਲੋਨ ਤੋਂ ਲੈ ਕੇ ਜੇ ਤਾਂ ਮੇਰੇ ਦਵਿੰਦਰ ਸਰਪੰਚ ਸਾਹਿਬ ਨੇ ਦੱਸਿਆ ਵਾ ਕਿ ਸਾਨੂੰ 15 ਤੋਂ 20 25 ਤੱਕ ਸਾਡਾ ਖਰਚਾ ਆ ਜਾਂਦਾ ਪਲੱਸ ਅਹੀਂ 80 85000 ਨੂੰ ਠੇਕੇ ਦੇ ਲੈਣੇ ਆ ਜੇ ਸਾਡੀ ਆਪਣੀ ਵੀ ਮਾਲਕੀ ਆ ਤੇ ਕੀ ਸਾਨੂੰ ਜੇ 40 45000 ਰਚੋਂਦਾ ਨਿਕਲਿਆ 30 35 ਸਾਡਾ ਖਰਚ ਪੈ ਗਿਆ ਆਪਣੀਆਂ ਵੀ ਦਿਹਾੜੀਆਂ ਪਾਣੀ ਸਾਰਾ ਕੁਝ ਲਾਈਏ ਤੇ ਫੇਰ ਤਾਂ ਸਾਈ ਪੱਲਿਓ ਦੇ ਕੇ ਛੁਟਦੇ ਆ ਇਸ ਕਰਕੇ ਅਸੀਂ ਸਰਕਾਰ ਕੇ ਪਰਜਰ ਅਪੀਲ ਕਰਦੇ ਆ ਕਿ ਸਾਨੂੰ ਕੁਛ ਨਾ ਕੁਛ ਸਾਡਾ ਜਿਹੜਾ ਸਮਰਥਨ ਮੋਲ ਘੱਟੋ ਘੱਟ ਜਿਹੜਾ ਕਿ ਉਹ ਸਾਨੂੰ ਦਿੱਤਾ ਜਾਵੇ ਐਮਐਸਪੀ ਜਿਹੜੀ ਆ ਉਹ ਲੇਟ ਕੀਤੀ ਜਾਵੇ ਤਾਂ ਕਿ ਸਾਨੂੰ ਪਤਾ ਹੋਵੇ ਕਿ ਸਾਡਾ ਝੋਨਾ 3500 ਨੂੰ ਵਿਕਣਾ ਸਾਡਾ ਝੋਨਾ 3400 ਨੂੰ ਵਿਕਣਾ ਆ ਜਿਹੜਾ 1800 1900 ਵਾਲੀ ਗੱਲ ਘੱਟੋ ਘੱਟ ਸਾਨੂੰ ਇਹ ਤੋਂ ਤੇ ਬਚਾਅ ਹੋ ਸਕੇ ਜੈ ਹਾਂ ਜੀ